ਆਪਣੇ ਸਵਰਗਵਾਸੀ ਪਿਤਾ ਸ਼੍ਰੀ ਰਵੀ ਬਾਂਸਲ ਜੀ ਦੀ ਯਾਦ ਦੇ ਵਿੱਚ ਜੈ ਸ਼੍ਰੀ ਰਾਮ ਲੀਲਾ ਪਰਿਵਾਰ ਸੁਸਾਇਟੀ ਰਜਿਸਟਰ ਰਾਜਪੁਰਾ ਦੇ ਪ੍ਰਧਾਨ ਦੀਪਕ ਬਾਂਸਲ ਦੇ ਵੱਲੋਂ 11ਵਾਂ ਖੂਨਦਾਨ ਕੈਂਪ ਲਗਵਾਇਆ ਗਿਆ। ਦੀਪਕ ਬਾਂਸਲ ਹਮੇਸ਼ਾ ਹੀ ਰਾਜਪੁਰਾ ਦੇ ਸਾਬਕਾ ਵਿਧਾਇਕ ਅਤੇ ਸਮਾਜ ਸੇਵੀ ਬੈਨੀ ਪ੍ਰਸਾਦ ਬਾਂਸਲ ਜੀ ਦੇ ਵਾਂਗ ਸਮਾਜ ਸੇਵਾ ਦੇ ਕੰਮ ਕਰਦੇ ਰਹਿੰਦੇ ਨੇ। ਉਹਨਾਂ ਦੇ ਵੱਲੋਂ ਇਹ ਖੂਨਦਾਨ ਕੈਂਪ ਜਿਹੜਾ ਹੈ ਥੈਲੀਸੀਮੀਆ ਦੇ ਬੱਚਿਆਂ ਦੇ ਲਈ ਲਗਾਇਆ ਗਿਆ, ਜਿਸ ਦੇ ਵਿੱਚ ਰਜਿੰਦਰਾ ਹਸਪਤਾਲ ਦੀ ਬਲੱਡ ਬੈਂਕ ਦੀ ਟੀਮ ਦੇ ਵੱਲੋਂ 150 ਤੋਂ ਵੱਧ ਯੂਨਿਟ ਖੂਨ ਇਕੱਠਾ ਕੀਤਾ ਗਿਆ। ਇਹ ਕੈਂਪ ਜਿਹੜਾ ਸਵੇਰੇ 9 ਵਜੇ ਸ਼ੁਰੂ ਹੋਇਆ ਤੇ ਦੁਪਹਿਰ 2 ਵਜੇ ਤੱਕ ਚੱਲਿਆ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦੀਪਕ ਬਾਂਸਲ ਅਤੇ ਗਿਆਨ ਚੰਦ ਸ਼ਰਮਾ ਦੇ ਵੱਲੋਂ ਕੀ ਕੁਝ ਕਿਹਾ ਜਾਂਦਾ ਹੈ, ਆਓ ਸੁਣਦੇ ਹਾਂ।
ਸਾਡੀ ਜੈ ਸ਼੍ਰੀ ਰਾਮ ਰਾਮਲੀਲਾ ਪਰਿਵਾਰ ਸੰਸਥਾ ਹੈ ਤੇ ਸਾਡਾ ਇਹ 11ਵਾਂ ਕੈਂਪ ਹੈ।
ਠੀਕ ਹੈ ਜੀ, ਤੇ ਕਿੰਨਾ ਕੁ ਰਿਸਪੌਂਸ ਮਿਲਦਾ, ਕੀ ਕਰਦੇ ਹੋ ਹਰ ਸਾਲ?
ਸਾਡੇ ਹਰ ਸਾਲ ਦੋ ਕੈਂਪ ਲੱਗਦੇ ਆ। ਬਾਕੀ ਜ਼ਰੂਰਤਮੰਦ ਨੂੰ ਕੋਈ ਚੀਜ਼ ਹੁੰਦੀ ਹੈ ਤਦ ਡੋਨੇਟ, ਬਾਕੀ ਲੰਗਰ ਵਗੈਰਾ ਹਰੇਕ ਧਰਮ ਦੇ ਲੰਗਰ ਲਾਉਂਦੇ ਆ। ਤੇ ਇਹ 11ਵਾਂ ਕੈਂਪ ਹੈ। ਸਾਲ 'ਚ ਅਸੀਂ ਦੋ ਕੈਂਪ ਲਾਉਂਦੇ ਹਾਂ, ਕਿ ਜਨਵਰੀ 'ਚ ਤੇ ਇੱਕ ਮਈ ਜੂਨ ਦੇ ਕਰੀਬ, ਕਿਉਂਕਿ ਮਈ ਜੂਨ 'ਚ ਗਰਮੀ ਹੁੰਦੀ ਹੈ ਤਾਂ ਬਲੱਡ ਦੀ ਜ਼ਿਆਦਾ ਰਿਕੁਆਇਰਮੈਂਟ ਹੁੰਦੀ ਹੈ। ਤੇ ਇਹ ਕੈਂਪ ਐਕਚੁਅਲੀ ਖਾਸ ਕਰ ਥੈਲੀਸੀਮੀਆ ਦੇ ਪੀੜਤ ਜਿਹੜੇ ਬੱਚੇ ਆ, ਉਹਨਾਂ ਨੂੰ ਦੇਖਦੇ ਹੋਏ ਲਾਇਆ ਜਾਂਦਾ ਹੈ, ਉਹਨਾਂ ਨੂੰ ਸੰਪਰਕ ਕੇ ਉਹਨਾਂ ਨੂੰ ਦਿੱਤਾ ਜਾਵੇ ਖੂਨ, ਤਾਂ ਇਹ ਕੈਂਪ ਸਾਡੇ ਘਰ ਵਿੱਚ ਹੀ ਲਾਇਆ ਜਾਂਦਾ ਸਾਡੀ ਸੰਸਥਾ ਵੱਲੋਂ।
ਕਿੱਥੇ ਦੀ ਟੀਮ ਆਈ ਹੈ?
ਅੱਜ ਰਜਿੰਦਰਾ ਹਸਪੀਟਲ ਦੀ ਟੀਮ ਆਈ ਹੋਈ ਹੈ।
ਤੇ ਕਿੰਨਾ ਕੁ ਤੁਸੀਂ ਬਲੱਡ ਇਕੱਠਾ ਕਰਕੇ ਦਿੰਦੇ ਹੋ ਤੇ ਕਿਸ ਤਰ੍ਹਾਂ ਇਹ ਇੱਕ ਲੋਕਾਂ ਦੇ ਕੰਮ ਵਿੱਚ ਤੁਸੀਂ ਲੈ ਕੇ ਆਉਂਦੇ ਹੋ?
ਇਹ ਬਲੱਡ ਜਿਵੇਂ ਸਾਡਾ ਜਿਹੜਾ ਮਈ ਜੂਨ ਚ ਕੈਂਪ ਹੁੰਦਾ ਹੈ, ਇਸ 'ਚ ਅਸੀਂ 150 ਤੋਂ 200 ਦੇ ਕਰੀਬ ਯੂਨਿਟ ਕਰ ਦਿੰਦੇ ਹਾਂ ਤੇ ਜਨਵਰੀ ਵਾਲੇ 'ਚ 300। ਤਾਂ ਇਹ ਜਿਹੜਾ ਰਜਿੰਦਰਾ 'ਚ ਜਾਂਦਾ ਹੈ, ਤਾਂ ਉੱਥੇ ਲੋਕਾਂ ਨੂੰ ਜਿਹੜੇ ਥੈਲੀਸੀਮੀਆ ਦੇ ਪੀੜਤ ਬੱਚੇ ਹੈ, ਜਿਹਨਾਂ ਨੂੰ ਹਫ਼ਤੇ 'ਚ ਦੋ ਵਾਰੀ ਚੜ੍ਹਨਾ, ਇੱਕ ਵਾਰੀ ਚੜ੍ਹਨਾ, ਉਹਨਾਂ ਦੀ ਜ਼ਰੂਰਤ ਪੂਰੀ ਹੁੰਦੀ ਹੈ।
ਮੈਂ ਜੈ ਸ਼੍ਰੀ ਰਾਮ ਰਾਮਲੀਲਾ ਪਰਿਵਾਰ ਸੁਸਾਇਟੀ ਦਾ ਜਨਰਲ ਸੈਕਟਰੀ। ਅੱਜ ਜਿਹੜਾ ਇਹ ਸਾਡਾ ਉਪਰਾਲਾ ਰਕਤਦਾਨ ਕੈਂਪ ਦਾ, ਇਹ ਬਹੁਤ ਵਧੀਆ ਸਾਡੀ ਸੰਸਥਾ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ। ਇਸ ਦੇ ਵਿੱਚ ਰਜਿੰਦਰਾ ਹਸਪੀਟਲ ਬਲੱਡ ਬੈਂਕ ਦੀ ਟੀਮ ਪਹੁੰਚੀ ਹੈ ਤੇ ਇਹ ਜਿਹੜਾ ਬਲੱਡ ਹੈ, ਇਹ ਬਲੱਡ ਥੈਲਸੀਮੀਆ ਪੀੜਤਾ ਬੱਚਿਆਂ ਨੂੰ ਡੋਨੇਟ ਕੀਤਾ ਜਾਂਦਾ ਹੈ। ਤੇ ਇਸ ਦੇ ਵਿੱਚ ਸਾਡੇ ਕੈਂਪ ਦੇ ਵਿੱਚ ਬੜੇ ਲੋਕ ਉਤਸ਼ਾਹ ਨਾਲ ਬਲੱਡ ਡੋਨੇਟ ਕਰਨ ਲਈ ਪਹੁੰਚਦੇ ਨੇ ਕਿ ਸਾਡੀ ਸੰਸਥਾ ਜਿਹੜੀ ਹੈ ਉਹ ਬੜੇ ਦਿਲ ਜਾਨ ਤੋਂ ਉਰੇ ਮਿਹਨਤ ਕਰਦੀ ਹੈ, ਸੇਵਾ ਕਰਦੀ ਹੈ ਕਿ ਸਾਰਿਆਂ ਨੂੰ ਜਿਹੜਾ ਹੈ ਕਿ ਇੱਕ ਬਰਾਬਰ ਸਨਮਾਨ ਮਿਲੇ ਤੇ ਆਪਣਾ ਰਿਫਰੈਸ਼ਮੈਂਟ ਦਾ ਬਹੁਤ ਵਧੀਆ ਇੰਤਜ਼ਾਮ ਸਾਡੀ ਸੰਸਥਾ ਵੱਲੋਂ ਕੀਤਾ ਜਾਂਦਾ ਹੈ।
ਇਹ ਜਿਹੜਾ ਖੂਨਦਾਨ ਕੈਂਪ ਹੈ, ਇਹ ਦੀਪਕ ਬਾਂਸਲ ਪ੍ਰਧਾਨ ਜੈ ਸ਼੍ਰੀ ਰਾਮਲੀਲਾ ਵੈਲਫੇਅਰ ਕਲੱਬ ਦੀ ਤਰਫੋਂ 11ਵਾਂ ਕੈਂਪ ਲਗਾਇਆ ਜਾ ਰਿਹਾ ਹੈ, ਜਿਹੜਾ ਕਿ ਗਰੀਬਾਂ ਵਾਸਤੇ, ਜਿਹੜੇ ਐਕਸੀਡੈਂਟ 'ਚ ਦੁਰਘਟਨਾਗ੍ਰਸਤ ਹੋ ਜਾਂਦੇ ਹੈ ਔਰ ਉਹਨਾਂ ਦੀ ਮਾਲੀ ਹਾਲਾਤ ਐਸੀ ਹੁੰਦੀ ਹੈ ਕਿ ਉਹ ਬਲੱਡ ਖਰੀਦ ਨਹੀਂ ਸਕਦੇ, ਇਹਨਾਂ ਦਾ ਦਿੱਤਾ ਹੋਇਆ ਬਲੱਡ ਹਰ ਇੱਕ ਪੇਸ਼ੈਂਟ ਵਾਸਤੇ ਕੰਮ ਆਉਂਦਾ ਹੈ। ਬਲੱਡ ਜਿਹੜਾ ਹੈ, ਜ਼ਰੂਰ ਦਾਨ ਕਰਨਾ ਚਾਹੀਦਾ ਹੈ। ਕਈ ਬੰਦਿਆਂ ਨੂੰ ਇਹ ਭੁਲੇਖਾ ਹੁੰਦਾ ਹੈ ਕਿ ਜੇ ਅਸੀਂ ਖੂਨਦਾਨ ਕਰਾਂਗੇ ਤਾਂ ਸਾਡੇ ਸਰੀਰ 'ਚ ਖੂਨ ਦੀ ਕਮੀ ਹੋ ਜਾਏਗੀ। ਐਸੀ ਕੋਈ ਗੱਲ ਨਹੀਂ ਹੈ। ਇਹਦੇ 'ਚ ਖੂਨਦਾਨ ਕਰਨ ਨਾਲ ਜਿਹੜਾ ਪੁਰਾਣਾ ਖੂਨ ਹੈ, ਉਹ ਨਿਕਲ ਜਾਂਦਾ ਹੈ ਤੇ ਨਵੇਂ ਖੂਨ ਦਾ ਸੰਚਾਰ ਸਰੀਰ 'ਚ ਹੁੰਦਾ ਹੈ, ਤੰਦਰੁਸਤੀ ਵੱਧਦੀ ਹੈ। ਇਹ ਦੀਪਕ ਬਾਂਸਲ ਜੀ ਬੈਣੀ ਪ੍ਰਸਾਦ ਦੇ ਖਾਨਦਾਨ ਚੋਂ ਬਹੁਤ ਸਾਲਾਂ ਤੋਂ ਸੇਵਾ ਕਰ ਰਹੇ ਹੈ, ਉਹਨਾਂ ਦੇ ਹੀ ਪਦ ਚਿੰਨ੍ਹਾਂ ਤੇ ਚੱਲ ਰਹੇ ਹੈ। ਮੈਂ ਇਹਨਾਂ ਦੇ ਪਰਿਵਾਰ ਨਾਲ ਚਾਚਾ ਬੈਣੀ ਪ੍ਰਸਾਦ ਤੇ ਸਵਰਗੀ ਡਾਕਟਰ ਹਰਬੰਸ ਲਾਲ ਜੀ, ਜਿਹੜੇ bjp ਦੇ ਐਮਐਲਏ ਰਹੇ ਹੈ, ਮੈਂ ਉਹਨਾਂ ਦੇ ਪਰਿਵਾਰ ਨਾਲ ਬਹੁਤ ਦੇਰ ਤੋਂ ਜੁੜਿਆ ਹਾਂ। ਇਹਨਾਂ ਦਾ ਪਰਿਵਾਰ ਸਾਰਾ ਹੀ ਸੋਸ਼ਲ ਸੇਵਾ ਕਰਦਾ ਰਿਹਾ ਹੈ ਤੇ ਬਹੁਤ ਕਾਮਯਾਬੀ ਨਾਲ ਕੰਮ ਕਰ ਰਿਹਾ ਹੈ।
ਅਸੀਂ ਜੀ ਦੀਪਕ ਬੈਂਸਲ ਜੀ ਦੀ ਕੋਠੀ 'ਚ ਆਏ ਹੋਏ ਹਾਂ ਤੇ ਮੇਰੇ ਹਸਬੈਂਡ ਦੇ ਦੋਸਤ ਹੈ ਇਹ, ਐਂਡ ਬਹੁਤ ਅੱਛਾ ਅਰੇਂਜਮੈਂਟ ਕੀਤਾ ਹੋਇਆ ਹੈ, ਫਸਟ ਟਾਈਮ ਦੇ ਰਹੇ ਹਾਂ।
ਤੇ ਕੁਛ ਨਾ ਮਹਿਲਾਵਾਂ ਨੂੰ ਡਰ ਲੱਗਦਾ ਹੈ ਖੂਨਦਾਨ ਦਿੰਦੇ ਹੋਏ, ਤੁਸੀਂ ਖੂਨਦਾਨ ਕੀਤਾ ਹੈ, ਕੀ ਕਹਿਣਾ ਚਾਹੋਗੇ ਮਹਿਲਾਵਾਂ ਨੂੰ?
ਨਹੀਂ, ਇਹ ਬਹੁਤ ਵਧੀਆ ਚੀਜ਼ ਹੈ। ਸਾਡੇ ਦਾਨ ਕਰਨ ਨਾਲ ਕਿਸੇ ਦੀ ਲਾਈਫ ਬਚਦੀ ਹੈ ਤਾਂ ਇਸ ਤੋਂ ਵੱਡੀ ਕੋਈ ਗੱਲ ਨਹੀਂ ਹੈ।
ਹਾਂਜੀ, ਦੇਣਾ ਚਾਹੀਦਾ ਹੈ ਲੇਡੀਜ਼।
ਜ਼ਰੂਰ ਦੇਣਾ ਚਾਹੀਦਾ ਬਲੱਡ ਤਾਂ।
ਹਾਂਜੀ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।